ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਡੇਰਾ ਬਿਆਸ ਦੇ ਮੁਖੀ ਬਾਬਾ ਗਜਿੰਦਰ ਸਿੰਘ ਢਿੱਲੋਂ Bikram Singh Majithia ਨੂੰ ਮਿਲਣ ਜਾਂਦੇ ਆ ਜੇਲ੍ਹ, ਜਿਸ ਤੋਂ ਬਾਅਦ ਇੱਕ ਵੱਡੀ ਹਲਚਲ ਸ਼ੁਰੂ ਹੋ ਜਾਂਦੀ ਹੈਗੀ ਹੈ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਵੀ ਔਰ ਸਿਆਸੀ ਮੈਦਾਨ ਦੇ ਵਿੱਚ ਵੀ। ਇਸ ਮੁਲਾਕਾਤ ਦੀ ਹਕੀਕਤ ਜਿਹੜੀ ਹੈ ਹੁਣ ਖੁੱਲ੍ਹ ਕੇ ਸਭ ਦੇ ਸਾਹਮਣੇ ਆ ਗਈ ਹੈਗੀ ਹੈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ। ਚੰਗਾ ਸੀ ਜੇ ਮਜੀਠੀਏ ਨੂੰ ਗੁਰਿੰਦਰ ਸਿੰਘ ਢਿੱਲੋਂ ਨਾ ਮਿਲਦੇ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਪਰ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾਉਣ ਜਾ ਰਿਹਾ। ਗੁਰਿੰਦਰ ਸਿੰਘ ਢਿੱਲੋਂ ਫੜੇ ਗਏ ਨੇ, ਯਾਨੀ ਬਹੁਤ ਵੱਡੀ ਤੇ ਬੜੀ ਹੀ ਅਹਿਮ ਖਬਰ ਤੁਸੀਂ ਵੇਖਣ ਜਾ ਰਹੇ ਹੋ। ਬਿਕਰਮ ਸਿੰਘ ਮਜੀਠੀਏ ਦੇ ਨਾਲ ਜਿਹੜੀ ਮੁਲਾਕਾਤ ਕੱਲ ਕੀਤੀ ਹੈ, ਉਹ ਬੜੀ ਹੀ ਮਹਿੰਗੀ ਪੈ ਗਈ ਹੈ। 6000 ਕਰੋੜ ਦਾ ਬਹੁਤ ਵੱਡਾ ਘੁਟਾਲਾ ਔਰ ਬਹੁਤ ਵੱਡੀ ਰਕਮ ਪੰਜਾਬ ਦੇ ਅੰਦਰ ਇਸ ਖਬਰ ਨੇ ਫੇਰ ਤੋਂ ਤਰਥੱਲੀ ਮਚਾ ਦਿੱਤੀ ਹੈ। ਯਾਨੀ ਪੂਰੇ ਪੰਜਾਬ ਭਰ ਦੇ ਵਿੱਚ ਬਹੁਤ ਸਾਰੇ ਸਮਰਥਕ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ। ਅਕਸਰ ਪੰਜਾਬ ਦੇ ਅੰਦਰ ਬਹੁਤ ਵੱਡਾ ਨਾਮ ਉਹਨਾਂ ਦਾ ਬਣਿਆ ਸੀ, ਪਰ ਤਸਕਰ ਮਜੀਠੀਏ ਨੂੰ ਜਦੋਂ ਜੇਲ੍ਹ ਦੇ ਅੰਦਰ ਮਿਲਣ ਜਾਂਦੇ ਨੇ, ਉਸ ਤੋਂ ਬਾਅਦ ਬਾਬਾ ਜੀ ਦੀ ਇੱਕ ਕੁੰਡਲੀ ਖੰਗਾਲੀ ਜਾਂਦੀ ਹੈ। ਤਾਂ ਪੰਜਾਬ ਦੇ ਬਹੁਤ ਸਾਰੇ 90% ਲੋਕ ਕਹਿ ਸਕਦੇ ਆ, ਜਿਵੇਂ ਕਿ ਉਹਨਾਂ ਲੋਕਾਂ ਨੂੰ ਬਾਬੇ ਦੀ ਇਸ ਗੱਲ ਦਾ ਨਹੀਂ ਪਤਾ ਸੀ ਕਿ 6000 ਕਰੋੜ ਦੇ ਬਹੁਤ ਵੱਡੇ ਦੋਸ਼ ਬਾਬਾ ਜੀ ਤੇ ਲੱਗ ਚੁੱਕੇ ਨੇ। ਯਾਨੀ ਮੈਂ ਗੁਰਿੰਦਰ ਸਿੰਘ ਢਿੱਲੋਂ ਦੀ ਗੱਲ ਕਰ ਰਿਹਾ, ਜਿਹਨੂੰ ਪੰਜਾਬ ਭਰ ਦੇ ਵਿੱਚ ਕੱਲ ਦੀ ਖਬਰ ਅਕਸਰ ਤੁਸੀਂ ਵੇਖਿਆ ਕਿ ਹਰ ਸੋਸ਼ਲ ਮੀਡੀਆ ਦੇ ਉੱਤੇ ਛਾਈ ਹੋਈ ਹੈ। ਤਾਂ ਅੱਜ ਮੈਂ ਤੁਹਾਨੂੰ ਇਹਦੇ ਤੇ ਦੋ ਵੀਡੀਓ ਦਿਖਾਉਣ ਜਾ ਰਿਹਾ। ਯਾਨੀ ਪੰਜਾਬ ਦੇ ਅੰਦਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਜੀਠੀਏ ਦੇ ਨਾਲ ਜਦੋਂ ਮੁਲਾਕਾਤ ਕਰਦੇ ਨੇ, ਉਦੋਂ ਦਾ ਬਹੁਤ ਵੱਡੀ ਚਰਚਾ ਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਆ ਗਏ ਨੇ। ਪਰ ਗੁਰਿੰਦਰ ਸਿੰਘ ਢਿੱਲੋਂ ਫੜੇ ਵੀ ਜਾਂਦੇ ਨੇ ਬਿਕਰਮ ਸਿੰਘ ਮਜੀਠੀਆ ਦਾ ਕਰਕੇ। ਯਾਨੀ ਜੇਕਰ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਨਾ ਮਿਲਦੇ, ਹੋ ਸਕਦਾ ਬਾਬਾ ਜੀ ਦਾ ਬਚਾਅ ਹੋ ਜਾਂਦਾ। ਪਰ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੂੰ ਮੰਨਣ ਵਾਲੇ ਲੋਕ ਨੇ ਜਾਂ ਉਹਦੇ ਭਗਤ ਨੇ ਜਾਂ ਉਹਦੀਆਂ ਸੰਗਤਾਂ ਨੇ, ਬਹੁਤ ਵੱਡਾ ਧੱਕਾ ਲੱਗ ਸਕਦਾ ਉਹਨਾਂ ਨੂੰ, ਕਿਉਂਕਿ ਭਾਈ 6000 ਕਰੋੜ ਦਾ ਮਾਮਲਾ ਕੋਈ ਛੋਟੀ ਮੋਟੀ ਰਕਮ ਨਹੀਂ ਹੈ। ਇਹ ਬਾਬੇ ਦੇ ਉੱਤੇ ਦੋਸ਼ ਲੱਗ ਚੁੱਕੇ ਨੇ। ਤਾਂ ਹੁਣ ਮੈਂ ਪਹਿਲੀ ਖਬਰ ਤੁਹਾਨੂੰ ਦਿਖਾਊਂਗਾ ਕਿ Bikram Singh Majithia ਦੇ ਨਾਲ ਮੁਲਾਕਾਤ ਕਰਨ ਵਾਲੇ ਬਾਬਿਆਂ ਲਈ ਪੰਜਾਬ ਦੇ ਮੀਡੀਆ ਦੇ ਵਿੱਚ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਹੁਣ ਕੀ ਚੱਲ ਰਿਹਾ ਹੈ, ਕਿਉਂਕਿ ਬਹੁਤ ਵੱਡੀ ਰਕਮ ਦੇ ਨਾਲ ਬਾਬਾ ਜੀ ਦੇ ਉੱਤੇ ਦੋਸ਼ ਲੱਗ ਚੁੱਕੇ ਨੇ। ਅਗਲੀ ਖਬਰ ਆ ਜਿਹੜੀ, ਉਹ ਤਾਂ ਹੋਰ ਵੀ ਹਿਲਾ ਦੇਣ ਵਾਲੀ ਹੈ, ਸੁਣੋ।
ਉਹ ਕਹਿੰਦੇ ਨੇ ਬਾਬਾ ਜੇਲ੍ਹ ਕਦ ਰਹੂਗਾ ਕਿ, ਔਰ ਇਹ ਜਿਹੜਾ ਸਭ ਤੋਂ ਪਾਵਰਫੁੱਲ ਪੋਲੀਟੀਕਲ ਦਖਲ ਆਪਾਂ ਦਿਖਾਈ ਦੇ ਰਿਹਾ। ਉਸੇ ਡੇਰੇ ਦੀ ਜਿਹੜੀ ਸ਼ਮੂਲੀਅਤ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਦਾ, ਉਹਦੇ ਨਾਲ ਉਹਨੂੰ ਮਾਫੀ ਦਿਵਾਉਣ ਨੇ ਤਾਂ ਪੰਜਾਬ ਦੀ ਪੋਲਿਟਿਕਸ 'ਚ ਭੁਚਾਲ ਲਿਆਂਦਾ ਪਿਆ ਅੱਜ ਤੱਕ। ਉਦੋਂ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਸਾਰੀਆਂ ਚੀਜ਼ਾਂ ਜੋ ਉਥਲ ਪੁਥਲ ਹੋਇਆ ਹੈ, ਉਹ ਡੇਰੇ ਨਾਲ ਸੰਬੰਧ ਸਿਆਸਤ ਦਾ ਕਿਹੋ ਜਿਹਾ ਹੋਏਗਾ, ਸਰਕਾਰ ਦਾ ਕਿਹੋ ਜਿਹਾ ਹੋਏਗਾ, ਉਹਦੇ ਕਰਕੇ ਪੰਜਾਬ ਨੇ ਬਹੁਤ ਸਫਰ ਕੀਤਾ ਔਰ ਸਾਡੇ ਸਾਹਮਣੇ ਦਿਖਾਈ ਦੇ ਰਹੀ ਹੈ ਇਹ ਗੱਲ ਉਸ ਦੇ।
ਡੇਰਾ ਰਾਧਾ ਸੁਆਮੀ, ਇਹ ਵੱਡੇ ਡੇਰਿਆਂ ਦੇ ਵਿੱਚ ਨੇ। ਇਹਦੇ ਬਾਰੇ ਕਿਹਾ ਜਾਂਦਾ ਸੀ ਕਿ ਨਿਰਲੇਪ ਜਿਹਾ, ਇੱਥੇ ਨਹੀਂ ਕੋਈ, ਇਹ ਜ਼ਿਆਦਾ ਪੋਲਿਟਿਕਸ ਦੇ ਵਿੱਚ ਜ਼ਿਆਦਾ ਦਿਖਾਈ ਨਹੀਂ ਦਿੰਦੇ। ਪਿਛਲੇ ਕਾਫੀ ਸਮੇਂ ਦੇ ਵਿੱਚ ਤੋਂ ਡੇਰੇ ਦੇ ਵਿੱਚ ਸਾਲ 'ਚ ਕਿੰਨੇ ਵਾਰ RSS chief Mohan Bhagwat ਆਉਂਦੇ ਨੇ ਪਰਸਨਲੀ, ਜਿਹੜਾ ਸਰਸੰਘ ਚਾਲਕ ਹੈ। ਪ੍ਰਾਈਮ ਮਿਨਿਸਟਰ ਕਿੰਨਾ ਦੌਰਾ, ਜਦੋਂ ਵੀ ਕਿਤੇ ਆਉਂਦੇ ਨੇ, ਕਈ ਵਾਰ ਪੰਜਾਬ 'ਚ ਬਾਕੀ ਜਗ੍ਹਾ ਆਉਣ ਨਾ ਆਉਣ ਤੇ ਡੇਰੇ ਉਤਰ ਕੇ ਜਾਂਦੇ ਨੇ। ਔਰ ਅਮਿਤ ਸ਼ਾਹ ਕਿੰਨੇ ਵਾਰ ਜਾਂਦੇ ਨੇ। ਔਰ ਇਸੇ ਢੰਗ ਦੇ ਨਾਲ ਪੰਜਾਬ ਦੇ ਬਾਕੀ ਪੋਲੀਟੀਸ਼ੀਅਨ ਹੋਰਾਂ ਪਾਰਟੀਆਂ ਦੇ, ਜਿਹੜੀਆਂ ਵੀ ਪਾਰਟੀਆਂ, ਚਾਹੇ ਉਹ ਕਾਂਗਰਸ ਦੇ ਨੇ, ਚਾਹੇ ਉਹ ਅਕਾਲੀ ਦਲ ਦੇ ਨੇ, ਚਾਹੇ ਉਹ ਜਿਹਦੇ ਮਰਜ਼ੀ ਨੇ, ਤੇ ਡੇਰੇ 'ਚ ਨਤਮਸਤਕ ਹੋ ਕੇ ਔਰ ਸੰਗਤ ਦੇ ਵਿੱਚ ਤੁਰ ਫਿਰ ਕੇ ਫੋਟੋਆਂ ਖਿਚਾ ਕੇ ਸਾਰੇ ਦਿਖਾਉਂਦੇ ਨੇ ਕਿ ਆਪਾਂ ਨਾਲ ਆ, ਬਾਬਾ ਜੀ ਦਾ ਆਸ਼ੀਰਵਾਦ ਸਾਡੇ ਨਾਲ ਆ, ਜਾਂ ਬਾਬਾ ਜੀ ਆਪਣੀ ਸੰਗਤ ਨੂੰ ਉਲਟਾ ਦਿਖਾਉਂਦੇ ਨੇ ਕਿ ਮੇਰੀ ਪਾਵਰ ਦਾ ਲੈਵਲ ਦੇਖੋ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੀਡੀਆ ਦੇ ਵਿੱਚ ਸੀਨੀਅਰ ਪੱਤਰਕਾਰ ਵੀ ਕਹਿ ਰਹੇ ਨੇ, ਕਹਿੰਦੇ ਗੁਰਿੰਦਰ ਸਿੰਘ ਢਿੱਲੋਂ ਆਪਣੀ ਪਾਵਰ ਦਾ ਨਮੂਨਾ ਆਪਣੀਆਂ ਸੰਗਤਾਂ ਨੂੰ ਦਿਖਾ ਰਹੇ ਸੀ, ਪਰ ਇਸ ਨਮੂਨੇ ਨੇ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਮੁਖੀ ਫਸਾ ਦਿੱਤੇ ਨੇ। ਯਾਨੀ 6000 ਕਰੋੜ ਦਾ ਮਾਮਲਾ ਉਹ ਗੁਰਿੰਦਰ ਸਿੰਘ ਢਿੱਲੋਂ ਦੇ ਉੱਤੇ ਲੱਗ ਚੁੱਕਿਆ, ਇਹ ਸਾਰੇ ਪੰਜਾਬ ਨੂੰ ਪਤਾ ਵੀ ਲੱਗ ਚੁੱਕਿਆ। ਯਾਨੀ 90% ਲੋਕ ਇਸ ਗੱਲ ਤੋਂ ਅਣਜਾਣ ਸੀ, ਪਰ ਪੂਰੀ ਖਬਰ ਹਲੇ ਤੱਕ ਤੁਸੀਂ ਨਹੀਂ ਸੁਣੀ। ਅਗਲੀ ਖਬਰ ਜਿਹੜੀ ਧਰਾਂਗੇ ਉਹ ਬੜੀ ਹੀ ਮਹੱਤਵਪੂਰਨ ਹੈ, ਯਾਨੀ ਪੰਜਾਬ ਦੇ ਲੋਕਾਂ ਲਈ ਉਹ ਖਬਰ ਇੱਕ ਤਰਥੱਲੀ ਮਚਾ ਦੇਣ ਵਾਲੀ ਹੈ। ਬਹੁਤੀਆਂ ਸੰਗਤਾਂ ਦੀਆਂ ਅੱਖਾਂ ਖੋਲ੍ਹਣ ਜਾ ਰਿਹਾ ਮੈਂ, ਕਿਉਂਕਿ ਕਈ ਸਾਡੇ ਲੋਕ ਬਹੁਤ ਸਾਰੇ ਪੰਜਾਬ ਦੇ ਵਿੱਚੋਂ, ਖਾਸ ਕਰਕੇ ਜਿਹੜੇ ਲੋਕ ਅੰਨ੍ਹੇ ਭਗਤ ਬਣੇ ਨੇ, ਆ ਸੁਣ ਲਓ ਜਰਾ ਧਿਆਨ ਦੇ ਨਾਲ, ਤੁਹਾਡੀਆਂ ਵੀ ਅੱਖਾਂ ਖੁੱਲ੍ਹ ਜਾਣਗੀਆਂ। ਸੁਣੋ।
ਜਦ ਮੈਨੂੰ ਕਹਿੰਦੀ ਇਤਨੀ ਭੀੜ ਜਾ ਰਹੀ ਹੈ ਬਿਆਸ, ਗਲਤ ਬੰਦਿਆਂ ਦੀ ਭੀੜ ਜਾ ਰਹੀ ਹੈ, ਹੋਰ ਕੀ। ਇਹਨਾਂ ਨੂੰ ਕੀ ਆਖੋ, ਗੀਟੀ ਪੱਥਰ ਜਾ ਰਹੇ ਨੇ, ਇਹਨਾਂ 'ਚ ਕੋਈ ਮਨੁੱਖ ਨਹੀਂ ਹੈ, ਸਭ ਗੀਟੀਆਂ ਪੱਥਰਾਂ ਦੀ ਭੀੜ ਹੈ, ਸਭ ਮੂਰਖਾਂ ਦਾ ਇਕੱਠ ਹੈ, ਕੁਝ ਵੀ ਨਹੀਂ। ਮੈਂ ਦਾਅਵੇ ਨਾਲ ਕਹਿ ਸਕਦਾ, ਇਤਨੀ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਮਸਕੀਨ, ਸੰਤ ਮਸਕੀਨ ਨੇ ਵੀ ਕਹਿ ਦਿੱਤੀ ਹੈ ਇਹ ਗੱਲ ਕਿ ਡੇਰਾ ਬਿਆਸ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਜਾਂਦੀਆਂ ਨੇ ਉਹ ਸਾਰੇ ਮੂਰਖ ਨੇ। ਯਾਨੀ ਇਹ ਜਿਹੜੇ ਬਾਬੇ ਨੇ, ਪਹਿਲੀ ਗੱਲ ਸਭ ਤੋਂ ਵੱਡਾ ਸਵਾਲ ਤੁਹਾਡੇ ਮੈਂ ਸਾਹਮਣੇ ਧਰਨ ਜਾ ਰਿਹਾ। ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਕਿਉਂ ਮਚਾਈ ਹੈ? ਕਿਉਂਕਿ Bikram Singh Majithia ਚਿੱਟੇ ਦਾ ਤਸਕਰ ਹੈ। ਫਿਰ ਕਹਿੰਦੇ ਜੀ ਬਾਬਾ ਜੀ ਦਾ ਤਾਂ ਕਹਿੰਦੇ ਉਹਨਾਂ ਦੇ ਨਾਲ ਰਿਸ਼ਤਾ ਹੈ ਜੀ, ਉਹਦੀ ਘਰਵਾਲੀ ਦੇ ਨਾਲ ਕੋਈ ਰਿਸ਼ਤੇਦਾਰੀ ਹੈ। ਪਰ ਰਿਸ਼ਤੇਦਾਰੀ ਚਾਹੇ ਹੋਵੇ ਚਾਹੇ ਨਹੀਂ ਹੋਵੇ, ਪੰਜਾਬ ਦੇ ਇੱਕ ਵੱਡੇ ਤਸਕਰ ਨੂੰ ਮਿਲਣਾ ਆਪਣੇ ਆਪ ਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੀ ਪੋਲ ਵੀ ਖੋਲ੍ਹ ਲਈ ਹੈ। ਔਰ ਜਿਹੜਾ ਉਹਨਾਂ ਦੇ ਉੱਤੇ ਇੱਕ ਐਲੀਗੇਸ਼ਨ ਲੱਗਿਆ 6000 ਕਰੋੜ ਦਾ, ਉਹ ਬਹੁਤੇ ਸਾਡੇ ਪੰਜਾਬ ਦੇ ਲੋਕ ਵੈਸੇ ਹੀ ਜਾਣਦੇ ਨੇ। ਔਰ ਬਹੁਤੇ ਲੋਕਾਂ ਨੂੰ ਲੱਗਦਾ ਸੀ ਕਿ ਭਗਵੰਤ ਮਾਨ ਸਰਕਾਰ ਦੇ ਉੱਤੋਂ ਦੀ ਹੋ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੋਂ ਦੀ ਹੋ ਕੇ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਮੁਖੀ Bikram Majithia ਨੂੰ ਮਿਲਣ ਜਾਂਦੇ ਨੇ। ਦਰਅਸਲ ਦੇ ਵਿੱਚ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਨੇ, ਇਸ ਕਰਕੇ ਉਹਨਾਂ ਨੇ ਨਹੀਂ ਰੋਕਿਆ, ਪਰਮਿਸ਼ਨ ਦੇ ਦਿੱਤੀ ਗਈ। ਔਰ ਹੁਣ ਗੁਰਿੰਦਰ ਸਿੰਘ ਢਿੱਲੋਂ 6000 ਕਰੋੜ ਦੇ ਦੋਸ਼ੀ ਨੇ, ਉਹਨਾਂ ਦੇ ਉੱਤੇ ਐਲੀਗੇਸ਼ਨ ਲੱਗਿਆ। ਬਹੁਤ ਸਾਰੇ ਉਹਨਾਂ ਦੇ ਪ੍ਰੇਮੀ ਵੀ ਅਕਸਰ ਜਾਣਦੇ ਨੇ, ਪਰ ਇਹਨਾਂ ਗੱਲਾਂ ਨੂੰ ਵਿੱਚੋਂ ਬਹੁਤੇ ਲੋਕ ਆ ਜਿਹੜੇ ਉਹ ਐਕਸੈਪਟ ਨਹੀਂ ਕਰਦੇ। ਪਰ ਹੁਣ ਤੁਹਾਡੇ ਸਾਹਮਣੇ ਇਸ ਗੱਲ ਨੂੰ ਐਕਸੈਪਟ ਕਰਨਾ ਪੈਣਾ। ਬਹੁਤ ਸਾਰੇ ਲੋਕ ਆ ਸਾਡੇ ਪੰਜਾਬ ਦੇ ਜਿਹੜੇ ਅੰਨ੍ਹੇ ਭਗਤ ਬਣੇ ਹੋਏ ਇਹਨਾਂ ਬਾਬਿਆਂ ਦੇ, ਜਿਹੜੇ ਬਾਬੇ ਚਿੱਟੇ ਦੇ ਤਸਕਰਾਂ ਦੀ ਹਮਾਇਤ ਕਰਾ ਰਹੇ ਨੇ। ਉਹ ਕਿਹੜੀ ਗੱਲ ਦੇ ਬਾਬੇ ਨੇ? ਸਮਝ ਨਹੀਂ ਲੱਗਦੀ ਕਿ ਰਾਜਨੇਤਾ ਨੇ ਜਾਂ ਕੋਈ ਪ੍ਰਚਾਰਕ ਨੇ ਸੰਗਤਾਂ ਨੂੰ ਬੁੱਧੂ ਬਣਾਇਆ ਹੋਇਆ, ਤੇ ਉੱਤੋਂ ਸਾਡੇ ਲੋਕ ਆ ਜਿਹੜੇ ਉਹ ਬੁੱਧੂ ਬਣਨਾ ਚਾਹੁੰਦੇ ਨੇ, ਕਿਉਂਕਿ Bikram Singh Majithia ਚਿੱਟੇ ਦਾ ਉਹ ਤਸਕਰ ਹੈ, ਪੰਜਾਬ ਦਾ ਉਹ ਦੋਸ਼ੀ ਹੈ ਜਿਹਨੂੰ ਹਰ ਇੱਕ ਮਾਂ ਪੰਜਾਬ ਦੀ ਰੋ ਰਹੀ ਹੈ, ਤੇ ਗੁਰਿੰਦਰ ਸਿੰਘ ਢਿੱਲੋਂ ਉਸ ਦੀ ਪੁਸ਼ਤ ਪਨਾਹੀ ਕਰ ਰਹੇ ਨੇ, ਉਸ ਦੀ ਹਮਾਇਤ ਕਰ ਰਹੇ ਨੇ। ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਲਿਆਉਣ ਦੀ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ ਨਾ ਹੋਈ ਤਾਂ ਤੁਹਾਡੇ ਸਾਹਮਣੇ ਹੈ। ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੋਟਾਂ ਦੇ ਕਰਕੇ ਉਹ ਮਜਬੂਰ ਕਰਨਗੇ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਕਿ ਮੁੱਖ ਮੰਤਰੀ ਝੁਕ ਜੂਗਾ, ਪਰ ਨਹੀਂ, ਕਿਉਂਕਿ ਮੁੱਖ ਮੰਤਰੀ ਨੂੰ ਪਤਾ ਹੈ ਕਿ ਇਹ ਜਿਹੜਾ ਬਾਦਲਾਂ ਦਾ ਉਹ ਪੰਜਾਬ ਦਾ ਦੋਸ਼ੀ ਹੈ, ਜਿਹੜਾ ਬਾਦਲਾਂ ਦਾ ਸਾਥ ਦਿੰਦਾ ਉਹ ਪੰਜਾਬ ਦਾ ਕੱਟੜ ਦੁਸ਼ਮਣ ਹੈ, ਕਿਉਂਕਿ ਬਾਦਲਾਂ ਨੇ ਜਿਹੜਾ ਸਿੱਖ ਕੌਮ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਪੰਜਾਬ ਦੀ ਨੌਜਵਾਨੀ ਮਰਵਾ ਦਿੱਤੀ। ਦਾਦੂਵਾਲ ਇਸ ਗੱਲ ਦੇ ਗਵਾਹ ਨੇ, ਜਿਉਂਦੇ ਜਾਗਦੇ ਨੇ, ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਖੜ ਕੇ ਉਹਨਾਂ ਨੇ ਇਹ ਗੱਲ ਕਹੀ ਸੀ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਡੇਰਾ ਬਿਆਸ ਦੇ ਮੁਖੀ ਬਾਬਾ ਗਜਿੰਦਰ ਸਿੰਘ ਢਿੱਲੋਂ Bikram Singh Majithia ਨੂੰ ਮਿਲਣ ਜੇਲ੍ਹ ਜਾਂਦੇ ਹੈਗੇ ਹੈ। ਇੱਕ ਸੀਨੀਅਰ ਪੱਤਰਕਾਰ ਨੇ ਜਿਹੜਾ ਵਾ ਆਪਣਾ ਬਿਆਨ ਕੀਤਾ ਹੈਗਾ ਵਾ, ਤਜਜ਼ੀਆ ਤੁਸੀਂ ਸੁਣਿਆ। ਉਹ ਸੀਨੀਅਰ ਪੱਤਰਕਾਰ ਦਾ ਕਹਿਣਾ ਇਹ ਸੀਗਾ ਕਿ ਡੇਰਾ ਬਿਆਸ ਵੱਡਿਆਂ ਡੇਰਿਆਂ ਦੇ ਵਿੱਚੋਂ ਇੱਕ ਡੇਰਾ ਹੈ। ਇੱਥੇ ਜਿਹੜੇ ਮੁਲਕ ਦੇ ਪ੍ਰਾਈਮ ਮਿਨਿਸਟਰ ਹੈ ਉਹ ਵੀ ਆ ਕੇ ਨਤਮਸਤਕ ਹੁੰਦੇ ਹੈ, ਗ੍ਰਹਿ ਮੰਤਰੀ ਵੀ ਆ ਕੇ ਨਤਮਸਤਕ ਹੁੰਦੇ ਆ, ਔਰ ਦੂਸਰੀਆਂ ਪਾਰਟੀਆਂ ਨਾਲ ਤਾਲੁਕ ਰੱਖਣੇ ਵਾਲੇ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਜਾਂ ਬਾਕੀ ਜਿਹੜੀਆਂ ਪਾਰਟੀਆਂ ਹੈਗੀਆਂ ਵਾ, ਉਹਨਾਂ ਨਾਲ ਜਿਹੜੇ ਤਾਲੁਕ ਰੱਖਦੇ ਹੈਗੇ ਆ, ਉਹ ਵੀ ਆ ਕੇ ਡੇਰੇ ਦੇ ਉੱਤੇ ਨਤਮਸਤਕ ਹੁੰਦੇ ਆ ਔਰ ਸੰਗਤਾਂ ਦੇ ਵਿੱਚ ਜਾ ਕੇ ਫੋਟੋ ਖਿਚਾਈਆਂ ਜਾਂਦੀਆਂ ਹੈਗੀਆਂ ਨੇ। ਸੰਗਤਾਂ ਦਾ ਬਾਬੇ ਦੇ ਨਾਲ ਜਿਹੜਾ ਤਾਲੁਕ ਹੈ ਉਹ ਜ਼ਾਹਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਦੂਸਰੇ ਲਫ਼ਜ਼ਾਂ ਦੇ ਵਿੱਚ ਅਗਰ ਕਿਹਾ ਜਾਵੇ ਕਿ ਬਾਬਾ ਜਿਹੜੇ ਹੈ ਉਹ ਇਹ ਸੰਗਤਾਂ ਦੇ ਉੱਤੇ ਅਸਰ ਪਾਉਣ ਦੀ ਕੋਸ਼ਿਸ਼ ਕਰਦੇ ਆ ਕਿ ਮੇਰੀ ਆਪਣੀ ਤਾਕਤ ਦਾ ਅੰਦਾਜ਼ਾ ਜਿਹੜਾ ਵੈ ਉਹ ਦੱਸਿਆ ਜਾਂਦਾ ਹੈਗਾ ਵੈ ਇਹਨਾਂ ਲੀਡਰਾਂ ਦੇ ਨਾਲ ਮੁਲਾਕਾਤ ਕਰਕੇ, ਕਿਉਂਕਿ ਉਹ ਇਹ ਚੀਜ਼ਾਂ ਸੰਗਤਾਂ ਦੇ ਵਿੱਚ ਹੁੰਦੀਆਂ ਹੈ। ਔਰ ਹੁਣ ਵੀ ਅਗਰ ਦੇਖਿਆ ਜਾਵੇ Bikram Singh Majithia ਦੇ ਕੇਸ ਦੇ ਵਿੱਚ ਵੀ ਇਹ ਤਾਕਤ ਦਾ ਇਸਤੇਮਾਲ ਨਜ਼ਰ ਆ ਰਿਹਾ ਹੈਗਾ ਵਾ, ਕਿਉਂਕਿ Bikram Singh Majithia ਜਿਹੜਾ ਕਿ ਨਸ਼ੇ ਦਾ ਵੱਡਾ ਤਸਕਰ ਹੈਗਾ ਵਾ, ਉਹਨੂੰ ਮੁਲਾਕਾਤ ਵਾਸਤੇ ਡੇਰਾ ਬਿਆਸ ਦੇ ਮੁਖੀ ਬਾਬਾ ਗਜਿੰਦਰ ਸਿੰਘ ਢਿੱਲੋਂ ਜਾਂਦੇ ਹੈਗੇ ਆ। ਔਰ ਦੱਸਿਆ ਇਹ ਜਾ ਰਿਹਾ ਹੈ ਕਿ Bikram Singh Majithia ਦੀ ਪਤਨੀ ਗਨੀਵ ਕੌਰ ਦੇ ਉਹਨਾਂ ਦੇ ਨਾਲ ਫੈਮਿਲੀ ਜਿਹੜੇ ਹੈ ਤਾਲੁਕਾਤ ਸੀਗੇ, ਉਸ ਬੇਸ ਤੇ ਬਾਬਾ ਗਜਿੰਦਰ ਸਿੰਘ ਢਿੱਲੋਂ ਜਿਹੜੇ ਹੈ ਉਹ Bikram Singh Majithia ਨੂੰ ਮਿਲਣ ਵਾਸਤੇ ਗਏ ਸੀਗੇ, ਜਿਸ ਤੋਂ ਬਾਅਦ ਇੱਕ ਨਵੀਂ ਬਹਿਸ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਸਿਆਸੀ ਮੈਦਾਨ ਦੇ ਵਿੱਚ। ਬਹੁਤ ਸਾਰੇ ਲੋਕ ਜਿਹੜੇ ਹੈ ਆਪਣੇ ਤਜਜ਼ੀਆ ਬਿਆਨ ਕਰਨ ਦੇ ਹੈ, ਆਪਣੀ ਨਜ਼ਰ ਦੇ ਮੁਤਾਬਿਕ ਜੋ ਉਹਨਾਂ ਨੂੰ ਚੀਜ਼ ਸਮਝ ਆ ਰਹੀ ਹੈਗੀ ਹੈ ਉਹ ਬਿਆਨ ਕਰਨ ਦੇ ਹੈਗੇ ਹੈ। ਲੇਕਿਨ ਬਹੁਤ ਜਲਦ ਜਿਹੜਾ ਅਸਲ ਮੁੱਦਾ ਉਹ ਵੀ ਸਾਹਮਣੇ ਆ ਜਾਏਗਾ ਕਿ ਇਸ ਦੇ ਪਿੱਛੇ ਕੀ ਮਾਮਲਾ ਸੀਗਾ, ਇਸ ਮੁਲਾਕਾਤ ਦੇ ਪਿੱਛੇ, ਕਿਉਂਕਿ ਇਹ ਜ਼ਿਆਦਾ ਦੇਰ ਚੀਜ਼ ਜਿਹੜੀ ਹੈ ਉਹ ਛੁਪੀ ਨਹੀਂ ਰਹਿ ਸਕਦੀ ਹੈਗੀ। ਲੇਕਿਨ ਵੀਰੋ, ਤੁਹਾਡੇ ਨਜ਼ਦੀਕ ਇਹ ਜਿਹੜੀ ਮੁਲਾਕਾਤ ਹੈ, ਇਸ ਦੇ ਪਿੱਛੇ ਕੀ ਮਕਸਦ ਹੋਏਗਾ? ਇਹਦੇ ਪਿੱਛੇ Bikram Singh Majithia ਦੀ ਰਿਹਾਈ ਦਾ ਮਕਸਦ ਹੋਏਗਾ ਜਾਂ ਕੋਈ ਹੋਰ ਸਿਆਸੀ ਜਿਹੜਾ ਵੈ ਮਕਾਸਦ ਛੁਪਿਆ ਹੈ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।